ਕਰਮ ਵਾਲੀਆਂ ਮੰਡੀ ਦਾ ਭੁਲੇਖਾ ਪਾਉਂਦੀਆਂ, ਅੱਜ ਤਾਂ ਮੰਡੀ ਦਾ ਭੁਲੇਖਾ ਪਾਉਂਦੀਆਂ। ਮੈਂ ਕਿਹਾ ਕਰਮ ਨਗੀਨਾ ਹੀ ਆ ਵੀ ਪੂਰੀ ਟੌਪ ਦੀ ਕੱਟੀ ਹੈਗੀ। ਤੇ ਇਹਦੀ ਫਿਰ ਡਿਮਾਂਡ ਛੱਬੀ ਚੋਂ?
ਇਹਦੀ ਬਾਈ ਛੱਬੀ ਜ਼ਮਾਨਦਾਨ ਕਰਦੇ। ਹਾਂਜੀ ਹਾਂਜੀ
ਠੀਕ ਹੈ। ਲਓ ਵੀ ਸੱਜਣੋ, ਛੱਬੀ ਹਜ਼ਾਰ ਰੁਪਏ ਦੇ ਵਿੱਚ ਮਾਨਤਾਨ ਹੋ ਜਾਊਗਾ। ਖੜਨੀ ਖੁੜਨੀ ਕਰੋ ਚੈੱਕ, ਕੱਟੀ ਦੀ ਲੈਂਥ ਲੂੰਥ ਨਾ ਪੂਰੀ ਫੁੱਲ ਆ, ਵੱਡੇ ਕੱਦ ਕਾਠ ਵਾਲੀ ਕੱਟੀ ਹੈਗੀ ਹਨਾ। ਮੁੱਲ ਬਿਲਕੁਲ ਵਾਜਬ ਹੋਣਗੇ।
ਹਾਂਜੀ ਹਾਂਜੀ ਬਾਈ। ਹਾਂਜੀ,
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਰਾਮਪੁਰਾ ਫੂਲ। ਤੇ ਬਾਈ ਰਾਮ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਈ ਦਾ ਸੇਲ ਪਰਚੇਜ ਦਾ ਕੰਮ ਆ ਤੇ ਖਾਸ ਤੌਰ ਤੇ ਬਾਈ ਕੱਟੀਆਂ ਦਾ ਹੀ ਕੰਮ ਆ ਮੇਨ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਖੀਰੀਆਂ ਕੱਟੀਆਂ ਵਿਖਾਵਾਂਗੇ ਤੇ ਬਾਕੀ ਸਾਰੀ ਜਾਣਕਾਰੀ ਤੇ ਮੁੱਲ ਆਪਾਂ ਬਾਈ ਤੋਂ ਪੁੱਛਾਂਗੇ, ਗੱਲਬਾਤ ਬਾਈ ਦੇ ਨਾਲ ਕਰਾਉਨੇ ਆ। ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਪੁੱਛਦੇ ਆ ਕੀ ਮੁੱਲ ਆ, ਕੀ ਇਹਨਾਂ ਦੀ ਉਮਰ ਆ ਤੇ ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਰਾਮ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਬਾਈ, ਵਧੀਆ ਜੀ।
ਰਾਮ, ਆਪਣਾ ਐਡਰੈਸ ਕਨਫਰਮ ਕਰ ਦੇ ਕਿਰਾ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਹੈ ਜੀ।
ਹਾਂਜੀ,
ਲਓ ਵੀ ਸੱਜਣੋ, ਨੰਬਰ ਜਿਹੜਾ ਇਹ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਤੇ ਰਾਮ ਫਿਰ ਕਿੱਧਰੋਂ ਕਰਕੇ ਸ਼ੁਰੂ ਵੀਰੇ?
ਇਧਰੋਂ ਹੀ ਆ ਜਾ ਬਾਈ, ਇੱਕ ਨੰਬਰ ਤੇ।
ਇੱਧਰੋਂ ਹੀ ਕਰਦੇ ਆ ਹਨਾ।
ਹਾਂਜੀ ਹਾਂਜੀ ਬਾਈ।
ਚੰਗੀ ਪਲੀ ਜੁਲੀ ਕੱਟੀ ਹੈ। ਤੇ ਕੀ ਡਿਟੇਲ ਹੈ ਜੀ ਰਾਮ, ਕਿੰਨੀ
ਇਹ ਬਾਈ ਦੋ ਸਾਲ ਦੀ ਹੈ, ਬਾਕੀ ਖੀਰੀਆਂ ਬਾਈ ਸਾਰੀਆਂ ਹੀ।
ਖੀਰੀਆਂ ਹੀ ਆ?
ਹਾਂਜੀ ਹਾਂਜੀ, ਗਾਰੰਟੀ ਬਾਈ, ਗਾਰੰਟੀ।
ਖੀਰੀਆਂ ਦੀ ਗਾਰੰਟੀ ਹੋਊ ਤੇ ਥਣ ਚਾਰ ਚਾਰ ਹੋਣਗੇ।
ਚਾਰ ਜਾ, ਹਾਂ ਬਾਈ, ਚਾਰ ਚਾਰ।
ਠੀਕ ਹੈ। ਤੇ ਇੱਧਰ ਨੂੰ ਤੋਰ ਦੇ, ਪਰੇ ਨੂੰ ਪਰੇ ਨੂੰ ਲੈ ਜਾ। ਤੇ ਜਵਾਬ ਹੈਗਾ ਦੋਨਾਂ ਅੱਖਾਂ 'ਚ?
ਹਾਂ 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 ਬਾਈ, ਦੋਨਾਂ ਚ ਦੋਨਾਂ ਚ ਦੋਨਾਂ ਚ।
ਠੀਕ ਹੈ। ਤੇ ਕਿੰਨੀ ਉਮਰ ਆ ਗਈ ਇਹਦੀ?
ਦੋ ਸਾਲ ਬਾਈ।
ਦੋ ਸਾਲ ਉਮਰ ਆ ਗਈ ਸੱਜਣੋ, ਤੇ ਪੂਰੀ ਨਾ ਪਲੀ ਜੁਲੀ ਚੰਗੀ ਨਿੱਗਰ ਕੱਟੀ ਆ।
ਹਾਂ, ਬਾਕੀ ਪੂਰੀ ਪਲੀ ਵੀ ਝੋਟੀ ਹੈ ਬਾਈ। ਹਾਂਜੀ ਹਾਂ,
ਤੇ ਦੇਖੋ ਕਰਾਂ ਦੀ ਐ, ਮੈਂ ਕਿਹਾ ਵੀ ਚੰਗੀ ਜਿੰਦ ਜਾਨ ਵਾਲੀ ਕੱਟੀ ਆ ਹਨਾ।
ਪੂਰਾ ਵਜਨਦਾਰ ਆ ਬਾਈ।
ਤੇ ਜੇ ਸਿੰਗਾ ਸੁੰਗਾ ਦੀ ਗੱਲ ਕਰਕੇ ਤਾਂ ਮਿੱਤਰਾਂ ਐ ਜਮਾ ਬਿਲਕੁਲ ਹੀ ਨਾ ਨਾਲ ਹੀ ਮੋੜੀ ਜਾਂਦੀ ਆ।
ਹਾਂਜੀ ਹਾਂਜੀ ਬਾਈ। ਸਿੰਘ ਵੀ ਬਾਈ ਪੂਰਾ ਬਾਲੋਂ ਹੀ ਮੁੜਿਆ ਵਾ।
ਤੇ ਸਿੰਗਾਂ ਦੀ ਵੀ ਸ਼ੇਪ ਸੋਹਣੀ ਆ।
ਹਾਂਜੀ ਹਾਂਜੀ
ਤੇ ਮੱਝ ਤਾਂ ਮੇਨ ਸਿੰਗਾਂ ਦੀ ਕੋਈ ਹੁੰਦੀ ਆ, ਸਿੰਘ ਸੁੰਗ ਚੰਗਾ ਸ਼ੌਕੀਨ ਹੋਵੇ ਤੇ ਪਸ਼ੂ ਦੁੱਗਣਾ ਸੋਹਣਾ ਲੱਗਦਾ।
ਹਾਂਜੀ ਬਾਈ। ਹਾਂ ਬਾਈ, ਵਾਹ,
ਤੇ ਜਿਹੜੇ ਭਰਾ ਨੇ ਪਾਲਣ ਨੂੰ ਕੱਟੀਆਂ ਲੈਣੀਆਂ ਸੱਜਣੋ, ਅੱਜ ਤਾਂ ਮੰਡੀ ਦਾ ਭੁਲੇਖਾ ਹੀ ਪਾਉਂਦੀਆਂ। ਬਾਈ ਦੇ ਘਰੇ ਸੁੱਖ ਨਾਲ ਛੇ ਸੱਤ ਨਾਗ ਆ ਤੇ ਚੰਗੀਆਂ ਨਿੱਗਰ ਨਰੋਈਆਂ ਵੱਡੇ ਕੱਦ ਕਾਠ ਵਾਲੀਆਂ ਕੱਟੀਆਂ।
ਪੂਰਾ ਵਜਨਦਾਰ ਬਾਈ, ਐ ਕੋਈ ਲਿੱਸੀ ਨਹੀਂ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਆਹ ਕੱਟੀ ਵਿਖਾਈ ਆ, ਦੋ ਸਾਲ ਬਾਈ ਕਹਿੰਦਾ ਵੀ ਉਮਰ ਆ, ਦੰਦੋ ਆ ਗਈ ਖੀਰੀ ਤੇ ਚੰਗੀ ਜਿੰਦ ਜਾਨ ਵਾਲੀ ਹੈ ਨਾ, ਸਮੀ ਵੀ ਕੱਟੀ ਆ ਹਨਾ।
ਹਾਂਜੀ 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 ਬਾਈ।
ਹਾਂ, ਸਿੰਘ ਸੁੰਗ ਵੀ ਸੋਹਣਾ। ਤੇ ਆਪਾਂ ਝੋਲੀ ਕਰਾ ਦਈਏ ਚੈੱਕ।
ਹਾਂ, ਝੋਲੀ ਵੀ ਵਿਖਾ ਦੇ ਬਾਈ।
ਹਾਂ, ਚਾਰ ਹੀ ਥਣ ਤੇ ਵਾਧੂ ਫੋੜ ਛਾਂਗ ਹੈ ਨੀ ਗੀ।
ਮੋਟੇ ਮੋਟੇ। ਹਾਂਜੀ ਹਾਂ, ਦਿਖਾ ਦੇ ਬਾਈ।
ਦੇਖੋ ਕਰਾਂ ਦੀ ਮਿੱਤਰੋ, ਐ ਬੱਛੀਆਂ ਵਾਲੀ ਝੋਲੀ ਹੈ ਹਨਾ, ਕੱਲਾ ਕੱਲਾ ਥਣ ਆ ਗਿਆ।
ਹਾਂ ਹਾਂ ਬਾਈ।
ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਵੀਰੇ ਇਹਦੀ ਫਿਰ ਕੀ ਡਿਮਾਂਡ ਰਹੂ?
ਬਈ ਡਿਮਾਂਡ ਤਾਂ ਯਾਰ ਇਹੋ ਜਿਹੀਆਂ ਝੋਟੀਆਂ ਦੇ ਲੋਕ ਬਿਆਲੀ ਬਿਆਲੀ ਵੀ ਕਰੀ ਜਾਂਦੇ ਆ, ਪਰ ਆਪਾਂ ਆਪਾਂ ਅੱਜ ਬਸ ਆਫਰ ਹੀ ਹੈ।
ਹਾਂ, ਪਰ ਆਪਾਂ ਬਿਆਲੀ ਨਹੀਂ ਕਰਨਾ, ਆਪਾਂ ਮਾਘੀ, ਅੱਜ ਮਾਘੀ ਦਾ ਤਿਉਹਾਰ ਆ, ਦਿਹਾੜਾ, ਤੇ
ਹਾਂ ਹਾਂ ਹਾਂਜੀ ਹਾਂਜੀ ਬਾਈ।
ਆਪਾਂ ਬਸ ਹਾਂ ਅਠੱਤੀ ਹਜ਼ਾਰ ਚ ਮਾਨਦਾਨ ਕਰ ਦਾਂਗੇ ਇਹਦਾ ਬਾਈ।
ਰੇਟ ਬਿਲਕੁਲ ਜਾਇਜ਼ ਹੀ ਕਰਨੇ ਆ। ਠੀਕ ਹੈ। ਲਓ ਵੀ ਸੱਜਣੋ, ਤੇ ਮਾਘੀ ਦਾ ਦਿਹਾੜਾ, ਬਾਈ ਕਹਿੰਦਾ ਮਾਘੀ ਆਫਰ ਹੀ ਕਰਨਾ। ਅਠੱਤੀ ਹਜ਼ਾਰ ਰੁਪਏ ਚ ਪਹਿਲੇ ਨੰਬਰ ਵਾਲੀ ਕੱਟੀ, ਟੀਕਾ ਲੈਣ ਦੇ ਬਿਲਕੁਲ ਕਾਬਲ ਕੱਟੀ ਹੈ ਨਾ।
ਜਮਾ ਕਾਬਲ ਬਾਈ, ਹਾਂ ਟੀਕੇ ਦੇ ਕਾਬਲ ਆ ਬਈ ਦੋਨੇ, ਆ ਵੀ ਕਾਬਲ ਹੀ ਆ ਬਾਈ ਦੋਨੇ, ਦੋਨੇ ਝੁੱਟ ਗਏ।
ਹਾਂ, ਟੀਕੇ ਦੇ ਕਾਬਲ ਹੈ। ਤੇ ਇਦੋਂ ਅੱਗੇ ਆ ਗਈ ਦੋ ਨੰਬਰ ਤੇ, ਇਹਦੀ ਕਿੰਨੀ ਉਮਰ ਆ ਵੀਰੇ?
ਉਮਰ ਬਾਈ ਇਹਦੀ ਵੀ ਦੋ ਸਾਲ ਹੀ ਹੈ।
ਇਹਦੀ ਵੀ ਦੋ ਸਾਲ।
ਹਾਂ ਦੋ ਸਾਲ ਹੀ, ਖੀਰੀ ਖੀਰੀ ਬਾਈ।
ਦੰਦੋ ਇਹ ਵੀ ਖੀਰੀ ਆ। ਇਹਦਾ ਵੀ ਕੱਦ ਕਾਠ ਸੋਹਣਾ ਹੈ ਨਾ।
ਇਹਦਾ ਕੱਦ ਇਹਦੇ ਨਾਲੋਂ ਵੀ ਉੱਚਾ ਬਾਈ।
ਹਾਂ, ਇਹਦੀ ਪਿੱਠ ਪੁੱਡੇ ਦੀ ਬਣਾਵਟ ਕਰੋ ਚੈੱਕ, ਪਿੱਛੋਂ ਨਾ ਖੜਮੇ ਪਿੱਠ ਪੁੱਡੇ ਦੀ ਆ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ,
ਤੇ ਜੇ ਆਪਾਂ ਸਿੰਗਾ ਸੁੰਗਾ ਦੀ ਗੱਲ ਕਰੀਏ ਤਾਂ ਰਾਮ ਬਿਲਕੁਲ ਨਾਲ ਹੀ ਮੋੜੀ ਆ ਵਾ ਸਿੰਗ ਹੈ ਨਾ।
ਹਾਂਜੀ ਹਾਂ। ਕੱਦ ਕਾਠ ਇਹਦਾ ਉੱਚਾ ਬਾਈ ਉਹਦੇ ਨਾਲੋਂ ਵੀ।
ਹਾਂ, ਕੱਦ ਕਾਠ ਵੀ ਤੇ ਵੇਲ ਵੀ ਦੇਖੋ, ਕੱਟੀ ਦੀ ਵੇਲ ਕਰੋ ਚੈੱਕ, ਐਨ ਲੰਮੀ ਲੰਜੀ ਤੇ ਲੈਂਥ ਲੂੰਥ ਪੂਰੀ ਫੁੱਲ ਤੇ ਸੋਹਣੀ ਪਿੱਠ ਪੁੜੇ ਦੀ ਸ਼ੇਪ ਆ, ਚੰਗੀ ਝੋਟੀ ਤਿਆਰ ਹੋ ਜੂ ਹੈ ਨਾ।
ਹਾਂ ਵੇਲ ਵੀ ਵੱਧਦਾ ਬਾਈ, ਉਹਦਾ ਵਜਨ ਵੱਧਦਾ ਬਾਈ। ਹਾਂਜੀ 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 ਬਾਈ, ਹਾਂਜੀ ਹਾਂਜੀ। ਬਾਕੀ ਮੂੰਹ ਮੱਥਾ ਦਿਖਾ ਦੇ ਬਾਈ, ਬਹੁਤ ਸੋਹਣਾ ਯਾਰ।
ਹਾਂ, ਤੇ ਰਾਮ ਫਿਰ ਇਹਦੀ ਕੀ ਡਿਮਾਂਡ ਰਹੂ?
ਇਹਦਾ ਬਾਈ ਬਸ ਆਪਾਂ ਸੈਂਤੀ ਚ ਕਰ ਦਿਆਂਗੇ ਮਾਨ।
ਇਹਦਾ ਸੈਂਤੀ ਚੋਂ?
ਹਾਂਜੀ ਹਾਂਜੀ ਬਾਈ।
ਲਓ ਵੀ ਸੱਜਣੋ, ਸੈਂਤੀ ਹਜ਼ਾਰ ਰੁਪਏ ਦੇ ਵਿੱਚ ਨਾ ਤੁਹਾਨੂੰ, ਹਾਂ ਕੈਮਰੇ ਤੋਂ ਪਸ਼ੂ ਡਰਦਾ ਕੋਈ ਨਹੀਂ, ਬੰਨ ਲਾ।
ਹੜ ਹੜ, ਕੈਮਰੇ ਤੋਂ ਡਰਦੀ ਹੈ ਬਾਈ ਮਾੜਾ ਜਿਹਾ। ਹਾਂਜੀ ਹਾਂਜੀ,
ਸੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੋ ਨੰਬਰ ਵਾਲੀ ਕੱਟੀ ਮਿਲ ਜੂ, ਬਿਲਕੁਲ ਸੀਮਨ ਲੈਣ ਦੇ ਕਾਬਲ।
ਹੜ ਹੜ ਹੜ।
ਲਓ, ਸਿੰਗਾ ਸੁੰਗਾਂ ਦੀ ਵੀ ਸੋਹਣੀ ਚੰਗੀ ਸ਼ਕੀਨ ਆ ਕੱਟੀ ਹੈ ਨਾ ਪੂਰੀ।
ਹਾਂਜੀ ਹਾਂਜੀ ਬਾਈ, ਬਹੁਤ ਸ਼ੌਕੀਨ ਹੈ।
ਹਾਂ ਹਾਂ, ਝੋਲੀ ਵੀ ਕਰਾ ਦਿੰਦੇ ਆ ਚੈੱਕ।
ਬਾਕੀ ਝੋਲੀ ਵਿਖਾਉਣੇ ਆ ਬਾਈ ਆਪਾਂ, ਝੋਲੀ ਵੀ, ਝੋਲੀ ਬਹੁਤ ਵਧੀਆ ਬਾਈ।
ਤੇ ਦੰਦੋ ਤਕਰੀਬਨ ਸਾਰੀਆਂ ਖੀਰੀਆਂ ਹੀ ਆ।
ਖੀਰੀਆਂ ਬਾਈ ਖਰਮਾਨ ਪੱਕਾ ਬਾਈ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਹਾਂ, ਕਨਫਰਮ ਬਾਈ ਕਹਿੰਦਾ ਵੀ ਖੀਰੀਆਂ ਪੱਕੀਆਂ।
ਹਾਂਜੀ ਹਾਂਜੀ।
ਤੇ ਝੋਲੀ ਕਰਾ ਦੇ ਚੈੱਕ।
ਲੈ ਬਾਈ ਵਿਖਾ ਦੇ, ਕੱਲਾ ਕੱਲਾ ਹੀ ਥਾਣਾ ਬਾਈ।
ਚਾਰ ਹੀ ਥਣ ਆ ਗਏ। ਹਾਂ, ਕੱਲਾ ਕੱਲਾ ਥਣ, ਵਾਧੂ ਫੋੜ ਛਾਂਗ ਹੈ ਨਹੀਂ ਗੀ, ਤੇ ਚਾਰੇ ਥਣ ਪੂਰੇ ਨਿਖੜਵੇਂ ਤੇ ਲੈਂਥ ਲੁੰਥ ਵੀ ਪੂਰੀ ਫੁੱਲ।
ਹਾਂਜੀ
ਸੈਂਤੀ ਹਜ਼ਾਰ ਰੁਪਏ ਦੇ ਵਿੱਚੋਂ ਬਣਦਾ ਮਾਨਤਾਨ ਮੌਕੇ ਤੇ ਹੋ ਜਾਊਗਾ। ਇਦੋਂ ਅੱਗੇ ਆ ਗਈ ਤਿੰਨ ਨੰਬਰ ਵਾਲੀ ਕੱਟੀ।
ਹਾਂਜੀ ਬਾਈ, ਹਾਂਜੀ। ਇਹ ਬਾਈ ਬਸ ਤੇਈ ਕੁ ਮਹੀਨੇ ਦੀ ਕੱਟੀ ਹੈ।
ਠੀਕ ਹੈ, ਦੋ ਸਾਲ ਤੋਂ ਜਾਣੀ ਕਿ ਮਹੀਨਾ ਖੰਡ ਘੱਟ ਹੀ ਆ।
ਹਾਂਜੀ, ਘੱਟ ਆ ਬਸ, ਮਹੀਨਾ ਘੱਟ। ਹਾਂਜੀ ਹਾਂ, ਮਹੀਨਾ ਘੱਟ।
ਦੰਦੋ ਖੀਰੀ ਇਹ ਵੀ ਹੈ ਨਾ।
ਖੀਰੀ ਖੀਰੀ ਬਾਈ।
ਲਓ ਵੀ ਸੱਜਣੋ, ਦੋ ਨੰਬਰ ਵਾਲੀ ਕੱਟੀ ਦੀ ਆਪਾਂ ਝੋਲੀ ਕਰਾ ਦਈਏ ਚੈੱਕ, ਚਾਰ ਹੀ ਥਣ।
ਥਣ ਦਿਖਾ ਦੇ ਬਾਈ ਇਹਦੇ, ਝੋਲੀਆਂ ਤਾਂ ਬਾਈ ਸਾਰਿਆਂ ਦੀਆਂ ਪੂਰੀਆਂ ਵਧੀਆ।
ਹਾਂ, ਤੇ ਜੇ ਸਿੰਗਾਂ ਦੀ ਗੱਲ ਕਰੀਏ ਇਹਦੀ, ਇਹਦਾ ਵੀ ਸਿੰਗ ਬਿਲਕੁਲ ਨਾਲ ਹੀ ਮੁੜਿਆ ਵਾ, ਪਤਲਾ ਸਿੰਗ ਆ।
ਆਜਾ, ਬਾਕੀ ਵਜਨ ਜਾ ਬਾਈ ਪੂਰੀ।
ਹਾਂ, ਚੰਗੀ ਜਿੰਦ ਜਾਨ ਵਾਲੀ ਕੱਟੀ ਆ, ਲੈਂਥ ਲੁੰਥ ਵੀ ਪੂਰੀ ਫੁੱਲ।
ਆਜਾ ਆਜਾ, ਡਰੀ ਜੇ ਜਾਂਦੀ ਆ। ਆਜਾ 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 ਆਜਾ।
ਲਓ ਵੀ ਸੱਜਣੋ, ਕਰੋ ਚੈੱਕ। ਹਾਂ, ਤੋਰਾ ਤਾਰਾ ਇੱਕ ਨੰਬਰ ਹੈ ਨਾ।
ਹਾਂਜੀ ਹਾਂਜੀ ਬਾਈ, ਆਜਾ।
ਬੰਦ ਦੇ ਵੀਰੇ। ਇਹਦੀ ਫਿਰ ਰਾਮ ਕੀ ਡਿਮਾਂਡ ਰਹੂ?
ਇਹਦਾ ਯਾਰ ਬਾਈ ਆਪਾਂ ਬਸ ਇਹਦਾ ਤੇਤੀ ਚ ਮਾਨਤਾਨ ਕਰ ਦਿਆਂਗੇ ਯਾਰ।
ਤੇਤੀ ਚੋਂ?
ਹਾਂਜੀ ਹਾਂਜੀ, ਆਇਆ ਆਇਆ।
ਇੱਧਰ ਇੱਧਰ ਉੱਧਰ ਦੀ ਲੈ ਕੇ ਜਾ। ਲਓ ਵੀ ਸੱਜਣੋ, ਤਿੰਨ ਨੰਬਰ ਵਾਲੀ ਕੱਟੀ ਦਾ ਨਾ ਤੇਤੀ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ।
ਹਾਂਜੀ ਹਾਂ, ਉਹ ਥੋੜਾ ਥੋੜਾ ਹੀ ਬਾਈ।
ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਆ ਬਾਈ ਦੇ, ਤੇ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ।
ਹਾਂ, ਕਿਉਂ ਆਪਾਂ ਨਾ ਦੇਣ ਲੈਣ ਜੇ ਮੰਗਿਆ ਕੋਈ ਹੋ ਥੋੜਾ ਥੋੜਾ ਹੀ ਹੋ, ਮੁੜ ਕੇ ਬੰਦਾ ਬਾਹਲਾ ਘਟਾਵੇ ਉਹ ਨਹੀਂ ਗੱਲ।
ਹਾਂ ਹਾਂ, ਸਹੀ ਸਹੀ ਗੱਲ ਆ, ਕਿਉਂਕਿ ਆਪਾਂ ਬਾਈ ਦੀਆਂ ਵੀਡੀਓ ਆਪਾਂ ਬਹੁਤ ਮੰਨ ਕੇ ਚੱਲੋ ਵੀ ਅਣਗਿਣਤ ਵੀਡੀਓ ਬਾਈ ਦੀਆਂ ਕਰੀਆਂ, ਤੇ ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਆ ਹਰੇਕ ਵੀਡੀਓ ਦੇ ਵਿੱਚ।
ਹੂੰ।
ਇਦੋਂ ਅੱਗੇ ਆ ਗਈ ਚਾਰ ਨੰਬਰ ਵਾਲੀ ਕੱਟੀ, ਪੌਣੇ ਦੋ ਸਾਲ ਦੀ।
ਹਾਂਜੀ ਬਾਈ, ਇਹ ਪੌਣੇ ਦੋ ਸਾਲ ਦੀ ਹੈ ਬਾਈ। ਹਾਂ, ਇੱਕੀ ਬਾਈ ਮਹੀਨੇ ਦੀ ਹੈ।
ਕਰੋ ਇਹਨਾਂ ਦੀ ਸਿੰਗ ਸੁੰਗ ਦੇਖੋ ਕਿਰਾਂ ਦੀ, ਦੰਦੋ ਖੀਰੀ ਆ ਗਈ ਇਹ ਵੀ, ਤੇ ਲੈਂਥ ਲੂੰਥ ਇਹਦੀ ਵੀ ਪੂਰੀ ਫੁੱਲ ਆ, ਲੰਮੀ ਲੰਜੀ ਤੇ ਹਾਂ ਸੋਹਣੀ ਸ਼ੇਪ ਆ ਪੁੜਿਆਂ ਦੀ ਵੀ।
ਹਾਂਜੀ ਹਾਂ ਬਾਈ, ਹਾਂਜੀ ਹਾਂ ਬਾਈ, ਹਾਂ ਬਾਕੀ ਕਾਲੀ ਸ਼ਾਹ ਬਾਈ ਜਮਾ।
ਤੇ ਦੇਖੋ ਜੀ, ਇਹਦੀ ਡਿਮਾਂਡ ਫਿਰ
ਹਾਂਜੀ ਹਾਂਜੀ। ਇਹਦਾ ਬਾਈ ਬੱਤੀ ਚੋਂ ਕਰ ਦਾਂਗੇ ਮਾਨਦਾਨ।
ਬੱਤੀ ਹਜ਼ਾਰ ਚੋਂ?
ਹਾਂਜੀ ਹਾਂਜੀ ਬਾਈ।
ਲਓ ਵੀ ਸੱਜਣੋ, ਬੱਤੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ ਤੁਹਾਨੂੰ ਚਾਰ ਨੰਬਰ ਵਾਲੀ ਕੱਟੀ।
ਬਾਕੀ ਮੂੰਹ ਮੱਥਾ ਦਿਖਾ ਦੇ ਬਾਈ, ਸਿੰਗੀ ਸੁੰਗੀ ਦਿਖਾ ਦੇ ਲੈ ਕੋਲ।
ਫੇਸ ਕੁਆਲਿਟੀ ਦੇਖੋ, ਬਿਲਕੁਲ ਨਾ ਇੱਕੋ ਜਿਹਾ ਸਿੰਗ ਆ, ਛੋਟਾ ਸਿੰਗ ਆ ਗਿਆ, ਬਿਲਕੁਲ ਨਾਲ ਹੀ ਮੁੜਿਆ ਵਾ।
ਹਾਂ ਹਾਂਜੀ ਹਾਂਜੀ ਬਾਈ।
ਬੱਤੀ ਬੱਤੀ ਚੋਂ? ਲਓ ਵੀ ਮਿੱਤਰੋ, ਬੱਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਕੱਟੀ ਮਿਲ ਜੂਗੀ ਚਾਰ ਨੰਬਰ ਵਾਲੀ, ਤੇ ਚੰਗੀ ਕੱਟੀ ਆ, ਸੋਹਣੀ ਬਾਂਦੀ ਤਾਂਦੀ।
ਹਾਂ।
ਲਿਆ ਕਰਾਂ ਦੀ ਵੀਰੇ, ਪੰਜ ਨੰਬਰ ਕੱਢ ਲਿਆ ਕਰਾਂ ਦੀ ਬਾਹਰ ਨੂੰ। ਕੱਟੀ ਇਹ ਵੀ ਚੰਗੀ ਆ, ਹੈਨਾ?
ਹਾਂਜੀ ਹਾਂਜੀ ਬਾਈ, ਆ ਗਈ ਅਠਾਰਾਂ ਅਠਾਰਾਂ ਉੱਨੀ ਮਹੀਨੇ ਦੀ ਆ ਬਾਈ।
ਇਹਦੀ ਕਿੰਨੀ ਉਮਰ ਆ ਵੀਰੇ? ਅਠਾਰਾਂ ਉੱਨੀ ਮਹੀਨੇ ਉਮਰ ਆ ਗਈ ਤੇ ਦੰਦੋ ਆ ਗਈ ਖੀਰੀ, ਹੈਨਾ?
ਹਾਂਜੀ ਹਾਂਜੀ ਬਾਈ। ਖੀਰੀ ਖੀਰੀ ਬਾਈ।
ਹਾਂ, ਲਓ ਵੀ ਸੱਜਣਾ, ਦੇਖੋ ਕਰਾਂ ਦੀ ਲੈਂਥ ਲੂੰਥ ਪੂਰੀ ਫੁੱਲ ਆ, ਚੰਗੀ ਵਜਨਦਾਰ।
ਬਾਕੀ ਆ ਇੱਕ ਅੱਖ ਚ ਇੱਕ ਅੱਖ ਚਿੱਟੀ ਜ਼ਰੂਰ ਬਾਈ, ਮਾੜੀ ਜਿਹੀ ਵੱਧ ਜਵਾਬ ਦੋਨਾਂ ਚ।
ਠੀਕ ਆ, ਜਵਾਬ ਹੈਗਾ ਦੂਜੀ?
ਦੋਨਾਂ ਚ ਬਾਈ, ਦੋਨਾਂ ਚ।
ਠੀਕ ਠੀਕ ਆ, ਠੀਕ ਆ।
ਹਾਂ, ਜਿਹੜੀ ਗੱਲ ਕਹਿਦੀ ਉਹੀ ਹੋਊ।
ਲਓ ਵੀ ਸੱਜਣੋ, ਦੂਜੀ ਅੱਖ 'ਚ ਵੀ ਬਾਈ ਕਹਿੰਦਾ ਜ- ਜਵਾਬ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਸ- ਛੋਟਾ ਸਿੰਗ ਆ ਗਿਆ ਤੇ ਤੋਰਾ ਤਾਰਾ ਇੱਕ ਨੰਬਰ, ਘੋੜੀ ਵਰਗੀ ਆ, ਚੰਗੀ ਵਜਨ ਵਾਲੀ ਕੱਟੀ ਹੈ, ਹਨਾ?
ਜਵਾਬ ਦੇ। ਹਾਂ।
ਇਹਦੀ ਫਿਰ ਡਿਮਾਂਡ ਵੀਰੇ?
ਹਾਂਜੀ ਹਾਂਜੀ ਬਾਈ। ਇਹਦਾ ਬਾਈ ਬਸ ਛੱਬੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਬੰਦੇ ਕਰਾਂ ਦੀ ਛੱਬੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪੰਜ ਨੰਬਰ ਵਾਲੀ ਕੱਟੀ ਮਿਲ ਜੂਗੀ।
ਹਾਂ।
ਕਰੋ ਕਰਾਂ ਦੀ ਚੈੱਕ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ। ਤੇ ਜੇ ਆਪਾਂ ਝੋਲੀ ਦੀ ਗੱਲ ਕਰੀਏ ਤਾਂ ਚਾਰ ਹੀ ਥਣ ਤੇ ਬੱਛੀਆਂ ਵਾਲੀ ਝੋਲੀ ਆ, ਗੱਭਣਾਂ ਵਾਲੀ।
ਹਟ। ਝੋਲੀ ਤਾਂ ਬਾਈ ਬਾਹਲੀ ਵਧ ਗਈ ਹੈ।
ਹਾਂ, ਸਾਰੇ ਨਗ ਨਾ ਇੱਕੋ ਜਿਹੀ ਲੈਂਥ ਦੇ, ਇੱਕੋ ਜਿਹੇ ਕੱਦ ਕਾਠ ਵਾਲੇ ਆ। ਜਿਹੜੀਆਂ ਪਹਿਲੀਆਂ ਦੋ ਕੱਟੀਆਂ ਦਿਖਾਈਆਂ, ਉਹ ਤਾਂ ਬਿਲਕੁਲ ਸੀਮਨ ਦੇ ਕਾਬਲ ਹੈ। ਤੇ ਛੋਟੀਆਂ ਦੇ ਵਿੱਚੋਂ ਜਿਹੜੀ ਆ ਲਾਸਟ ਤੇ ਕੱਟੀ ਆਪਾਂ ਤੁਹਾਨੂੰ ਦਿਖਾਉਣੀ ਹੈ ਸੱਜਣੋ, ਇਹ ਨਗੀਨਾ ਪੀਸ ਹੀ ਹੈ।
ਹਾਂ ਬਾਈ, ਇਹ ਆ ਗਈ ਸਤਾਰਾਂ ਕੁ ਮਹੀਨੇ ਦੀ ਬਾਈ।
ਦੇਖੋ ਕਰਾਂ ਦੀ। ਸਤਾਰਾਂ ਮਹੀਨੇ?
ਹਾਂਜੀ ਹਾਂਜੀ ਬਾਈ।
ਸਤਾਰਾਂ ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ, ਦੰਦੋਂ ਆ ਗਈ ਖੀਰੀ। ਕਰੋ ਕਰਾਂ ਦੀ ਚੈੱਕ, ਪਿੱਛੋਂ ਚੜਾਈ ਚੜੂਈ ਦੇਖੋ ਕਰਾਂ ਦੀ ਕੱਟੀ ਦੀ, ਪੁੜਿਆਂ ਪਾੜਿਆਂ ਦੀ ਚੜਾਈ ਤੇ ਸਿੰਗਾਂ ਸੁੰਗਾਂ ਦੀ ਸ਼ੇਪ ਨਾ, ਤੇ ਕਾਲੀ ਸ਼ਾਹ ਪਈ ਆ ਜਾਮਨ ਵਰਗੀ ਕਰਮਾਂ ਵਾਲੀ।
ਆ ਧਲਿਆਰੇ ਦਾ ਥੋੜਾ। ਹਾਂਜੀ ਹਾਂਜੀ ਬਾਈ। ਬਾਕੀ ਕਾਲੀ ਸ਼ਾਹ ਬਾਈ ਪੂਰੀ।
ਕਿੰਨੀ ਉਮਰ ਹੈ ਜੀ ਵੀਰੇ?
ਸਤਾਰਾਂ ਕੁ ਮਹੀਨੇ ਦੀ ਬਾਈ।
ਸਤਾਰਾਂ ਮਹੀਨੇ ਉਮਰ ਆ ਗਈ ਕੱਟੀ ਦੀ। ਖੜਨੀ ਖੁੜਨੀ ਕਰੋ ਚੈੱਕ, ਦੇਖੋ ਕਰਾਂ ਦੀ, ਦੰਦੋ ਖੀਰੀ।
ਹਾਂਜੀ ਬਾਈ।
ਇਹਦੀ ਇਹ ਫਿਰ ਕਿੰਨੇ ਦੀ
ਖੀਰੀ ਖੀਰੀ ਬਾਈ। ਬਾਈ ਇਹਦਾ ਵੀ ਬਸ ਯਾਰ ਸੇਮ ਹੀ ਛੱਬੀ ਚੋਂ ਇਹਦਾ ਕਰ ਦਿਆਂਗੇ ਮਾਨਤਾਨ।
ਛੱਬੀ ਹਜ਼ਾਰ ਚ ਇਹਦਾ ਮਾਨਤਾਨ ਹੋ ਜੂ।
ਹਾਂਜੀ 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 ਬਾਈ।
ਲਓ ਵੀ ਸੱਜਣੋ, ਛੱਬੀ ਹਜ਼ਾਰ ਰੁਪਏ ਦੇ ਵਿੱਚ ਆ ਕੱਟੀ ਤੁਹਾਨੂੰ ਮਿਲ ਜੂਗੀ। ਇਹ ਸੀਗੀ ਛੇ ਨੰਬਰ ਤੇ ਕੱਟੀ। ਕੁੱਲ ਨਗ ਆ ਗਏ ਆਪਣੇ ਛੇ, ਤੇ ਛੇਆਂ ਦੀ ਮੁੱਲ ਤੇ ਸਾਰਾ ਗੱਲਬਾਤ ਬਾਈ ਨੇ ਵੀਡੀਓ ਦੇ ਵਿੱਚ ਦੱਸੀ ਆ।
ਹਾਂਜੀ
ਜਿਹੜੇ ਭਰਾ ਦੇ ਕੋਈ ਵੀ ਨਗ ਪਸੰਦ ਹੋਵੇ ਤੇ ਪੂਰੀ ਵੀਡੀਓ ਵੇਖ ਕੇ ਤੇ ਆਪਣੇ ਘਰੇ ਫੈਮਿਲੀ ਦੇ ਨਾਲ ਰਾਇ ਕਰਕੇ ਤੇ ਫਿਰ ਬਾਈ ਨੂੰ ਫੋਨ ਲਾਇਓ, ਕਿਉਂਕਿ ਆਫ ਕੈਮਰਾ ਗੱਲਬਾਤ ਬਾਈ ਦੇ ਨਾਲ ਹੋਈ ਆ।
ਹਾਂਜੀ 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 ਹਾਂਜੀ
ਬਾਈ ਕਹਿੰਦਾ ਉਹੀ ਭਰਾ ਫੋਨ ਲਾਵੇ ਜਿਹਦੇ ਮੰਨ ਕੇ ਚੱਲੋ ਵੀ ਸੌਦਾ ਪਸੰਦ ਆ।
ਹਾਂਜੀ। ਆ ਕਈ ਵਾਰੀ ਬਾਈ ਅਗਲਾ ਕਹਿੰਦਾ ਬਰਾਏ ਕਰਦੇ ਜਾਂ ਐਂ, ਹੁਣ ਪਹਿਲੇ ਬੰਦਾ ਰਾਇ ਰੂ ਕਰਕੇ ਆਪਦੀ ਲਾਵੇ।
ਹਾਂ ਹਾਂ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ।
ਹਾਂ, ਤੇ ਨੰਬਰ ਲਗਾਤਾਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਛੇ ਨਗ ਆ ਗਏ ਤੇ ਆਹ ਕੱਟੀ ਦੇਖੋ ਕਰਾਂ ਦੀ, ਦੋ ਨੰਬਰ ਵਾਲੀ ਕੱਟੀ ਬਹੁਤ ਸੋਹਣੀ, ਚੰਗੀ ਸਿੰਗਾਂ ਸੁੰਗਾਂ ਦੀ ਸ਼ਕੀਨ ਕੱਟੀ ਹੈ। ਤੇ ਸਾਰੀਆਂ ਕੱਟੀਆਂ ਦੇ ਰੇਟ ਬਿਲਕੁਲ ਵਾਜਬ ਜੇ ਬਾਈ ਨੇ ਕਰੇ ਆ। ਤੇ ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ। ਲੈ ਚੱਲ ਕਰਾਂ ਦੀ ਬੰਦ। ਕੁੱਲ ਨਗ ਆਪਣੇ ਕੋਲੇ ਕਿੰਨੇ ਆ ਗਏ?
ਛੇ ਆ ਬਾਈ।
ਛੇ ਨਗ ਆ।
ਹਾਂਜੀ ਬਾਈ।
ਲਓ ਵੀ ਸੱਜਣੋ, ਛੇ ਨਗ ਆ ਤੇ ਛੇ ਦੇ ਛੇ ਨਗ ਪੂਰੇ ਟੌਪ ਦੇ ਆ। ਕਰੋ ਚੈੱਕ।